ਪਹਿਲਾਂ ਤਾਂ ਮੈਂ ਇੱਥੇ ਆਏ ਸਾਰਿਆਂ ਦਾ ਬਹੁਤ-ਬਹੁਤ thanks ਕਰਨਾ ਚਾਹੁੰਦੀ ਹਾਂ, ਜਿਹੜੇ ਕਿ ਮੇਰੀ ਖੁਸ਼ੀ ਵਿੱਚ ਸਾਰੇ ਸ਼ਰੀਕ ਹੋਏ। ਬਾਕੀ ਪਹਿਲਾਂ ਮੇਰਾ ਕੰਸਰਨ ਸਿਰਫ ਇੱਕ ਸਕੂਲ ਨਾਲ ਸੀਗਾ, ਰੇਲਵੇ ਮੰਡੀ ਸਕੂਲ ਤੱਕ। ਉੱਥੋਂ ਦੇ ਬੱਚਿਆਂ ਨਾਲ ਮੇਰਾ ਵਾਹ ਵਾਸਤਾ ਪੈਂਦਾ ਸੀ। ਉਹਨਾਂ ਨੂੰ ਮੈਂ ਅੱਛੀ ਸਿੱਖਿਆ ਦੇਣ ਦੀ ਕੋਸ਼ਿਸ਼ ਕੀਤੀ, ਉਹਨਾਂ ਲਈ ਅੱਛਾ ਇਨਫਰਾਸਟ੍ਰਕਚਰ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਮੇਰੇ ਸਿਰ ਤੇ ਪੂਰੇ ਜ਼ਿਲ੍ਹੇ ਦਾ ਭਾਰ ਹੈਗਾ, ਸੋ ਮੇਰੀ ਇਹੀ ਕੋਸ਼ਿਸ਼ ਰਹੇਗੀ ਕਿ ਜ਼ਿਲ੍ਹੇ ਦੇ ਹਰ ਇੱਕ ਬੱਚੇ ਦੀ, ਹਰ ਇੱਕ ਅਧਿਆਪਕ ਦੀ, ਹਰ ਇੱਕ ਰਿਟਾਇਰੀ ਦੀ ਮੈਂ ਜ਼ਿੰਮੇਵਾਰੀ ਆਪਣੇ ਸਿਰ ਤੇ ਲਵਾਂ ਤੇ ਸਭ ਦੀਆਂ ਉਮੀਦਾਂ ਤੇ ਖਰੀ ਉਤਰਾਂ।
ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਕੂਲਾਂ ਵਿੱਚ ਟੀਚਰਸ ਦੀ ਕਮੀ ਹੈ ਜਾਂ ਬੱਚਿਆਂ ਨੂੰ ਕੋਈ ਸਹੂਲਤ ਦੀ ਲੋੜ ਹੈ, ਉਹਦੇ ਬਾਰੇ ਕੀ?
ਜੋ ਵੀ ਮੇਰੀ ਹੱਦ ਵਿੱਚ ਹੋਇਆ, ਜੋ ਵੀ ਮੈਂ ਕਰ ਸਕੀ, ਜੋ ਵੀ ਮੈਨੂੰ ਸਰਕਾਰ ਵੱਲੋਂ ਪਾਵਰਾਂ ਮਿਲੀਆਂ, ਉਹਦਾ ਇਸਤੇਮਾਲ ਕਰਕੇ ਮੈਂ ਨੇਕ ਨੀਅਤੀ ਨਾਲ ਤੇ ਅੱਛੇ ਇਰਾਦਿਆਂ ਨਾਲ ਹਰ ਸੰਭਵ ਹਰ ਇੱਕ ਕੁਛ ਕਰਨ ਦਾ ਪ੍ਰਯਾਸ ਕਰੂੰਗੀ।
ਤੁਹਾਡੇ ਅਧੀਨ ਜਿੰਨਾ ਵੀ ਸਟਾਫ ਹੈ ਟੀਚਰਸ ਦਾ, ਉਹਨਾਂ ਲਈ ਕੀ ਸੁਨੇਹਾ ਹੈ?
ਟੀਚਰਸ ਲਈ ਤਾਂ ਮੈਂ ਹਰ ਵੇਲੇ ਇੱਕੋ ਹੀ ਸੰਦੇਸ਼ ਦਿੰਦੀ ਹੁੰਦੀ ਹਾਂ ਕਿ ਜੇ ਤੁਹਾਡੇ ਇਰਾਦੇ ਨੇਕ ਨੇ, ਤੁਸੀਂ ਜਿਹੜੀ ਆਪਣੇ ਅੰਦਰ ਇੱਕ ਇਮਾਨਦਾਰੀ ਦੀ ਭਾਵਨਾ ਰੱਖਦੇ ਹੋ, ਤਾਂ ਜ਼ਿੰਦਗੀ ਵਿੱਚ ਜਿੰਨੀਆਂ ਵੀ ਮੁਸ਼ਕਲਾਂ ਕਿਉਂ ਨਾ ਆਉਣ, ਉਹ ਸਾਰੀ ਤੁਸੀਂ ਤੈਅ ਕਰ ਲਵੋਗੇ। ਸਾਡੇ ਹੱਥ ਵਿੱਚ ਇੱਕ ਬਹੁਤ ਹੀ ਸੈਂਸਿਟਿਵ ਇਸ਼ੂ ਹੈਗਾ, ਸਾਡੇ ਹੱਥ ਵਿੱਚ ਬੱਚਿਆਂ ਦਾ ਭਵਿੱਖ ਹੈਗਾ। ਟੀਚਰਸ ਨੂੰ ਤਾਂ ਮੈਂ ਇਹੀ ਆਪਣਾ ਸੰਦੇਸ਼ ਦੇਵਾਂਗੀ ਕਿ ਤੁਸੀਂ ਬਹੁਤ ਲੱਕੀ ਹੋ ਕਿ ਤੁਹਾਡਾ ਸੰਬੰਧ ਬੱਚਿਆਂ ਨਾਲ ਹੈ। ਸੋ ਤਨਦੇਹੀ ਨਾਲ ਕੰਮ ਕਰੋ, ਨੇਕ ਨੀਅਤੀ ਨਾਲ ਕੰਮ ਕਰੋ। ਇਹਨਾਂ ਦਾ ਭਵਿੱਖ ਤੁਹਾਡੇ ਹੱਥ ਵਿੱਚ ਹੈ। ਜੇ ਤੁਸੀਂ ਇਹਨਾਂ ਬੱਚਿਆਂ ਦਾ ਭਵਿੱਖ ਦੇਖੋਗੇ ਤਾਂ ਤੁਹਾਡੇ ਬੱਚਿਆਂ ਦਾ ਭਵਿੱਖ ਭਗਵਾਨ ਦੇਖੇਗਾ। Thank you.
We at GNA University see potential in everyone and everything around us. We drive innovation and entrepreneurship. We groom competent global citizens to affect positive change around them.